ਹਾਂਜੀ ਦੋਸਤੋ, ਆਹ ਚੈੱਕ ਕਰੋ ਜੀ, ਜਿਵੇਂ ਆਪਣਾ ਬੈੱਡ ਬਣਿਆ ਵਾ ਤੇ ਜਿਹੜੀ ਮੈਂ ਤੁਹਾਨੂੰ ਗੱਲ ਕਹਿਣਾ ਹੁੰਦਾ, ਹੁਣ ਪੂਰਾ ਸੈੱਟ ਹੋਇਆ ਪਿਆ, ਉਸ ਤਰ੍ਹਾਂ ਵੀ ਨਹੀਂ ਸੈੱਟ ਆਪਾਂ ਕਹੀਏ। ਆਹ ਵੇਖੋ, ਗੰਡੋਇਆਂ ਨੇ ਸਾਰੇ ਪੋਲੀ ਕੀਤੀ ਪਈ ਆ ਰੇਹ, ਵੇਖੋ ਚੈੱਕ ਕਰੋ, ਉੱਤੋਂ ਪੂਰੀ ਭੁਰਭੁਰੀ ਹੋਈ ਪਈ ਆ ਰੇਹ। ਇਹਨੂੰ ਕੀ ਕਰਨਾ ਆਪਾਂ, ਨਾਲੇ ਤਾਂ ਵੀ ਥੋੜ੍ਹਾ ਜਿਹਾ ਜਲਦੀ ਤਿਆਰ ਕਰ ਦਿੰਦੇ ਆ। ਇਹਨੂੰ ਆਪਾਂ ਕੰਘਾ ਲੈ ਕੇ, ਜਿਵੇਂ ਆਪਾਂ ਨੂੰ ਪਤਾ ਵੀ ਇਹਨੂੰ ਟਾਈਮ ਹੋ ਗਿਆ ਲੱਗੇ ਨੂੰ, 20 ਦਿਨ ਹੋ ਗਏ, 25 ਦਿਨ ਹੋ ਗਏ, ਕੰਘਾ ਲੈ ਕੇ ਇਹਨੂੰ ਐਕਟੀਵੇਟ ਕਰ ਦੇਣਾ ਗੰਡੋਇਆਂ ਨੂੰ ਮਾੜਾ ਮਾੜਾ। ਚੈੱਕ ਕਰੋ ਜੀ, ਇਹਨੂੰ ਉੱਤੋਂ ਉੱਤੋਂ ਐਂ ਕਰਤਾ। ਆ ਗੰਡੋਏ ਬੈਠੇ ਆ, ਬੈਠੇ ਆ, ਬੈਠੇ ਜੀ। ਕਿੱਥੇ ਇਹ ਵਿੱਚ ਬੈਠੇ ਰਹਿੰਦੇ ਆ। ਹੁਣ ਇਹਨਾਂ ਨੇ ਫਿਰ ਪ੍ਰਕਿਰਿਆ ਆਪਦਾ ਐਕਟੀਵੇਟ ਹੋ ਗਏ ਤੇ ਇੰਨੇ ਨਾਲ ਰੇਹ ਜਲਦੀ ਤਿਆਰ ਕਰ ਦਿੰਦੇ ਆ। ਸਾਰੇ ਬੈੱਡਾਂ ਤੇ ਐਂ ਕਰਕੇ ਤੁਸੀਂ ਕੰਘਾ ਮਾਰ ਦੇਣਾ ਜੀ। ਕੱਲ੍ਹ ਵੀ ਬਾਈ ਨੂੰ ਦੱਸਿਆ ਇੱਕ ਨੂੰ, ਬਾਈ ਦਾ ਫੋਨ ਆਇਆ ਸੀ, ਸਾਰਾ ਸਮਝਾਇਆ ਉਹਨੂੰ। ਆ ਵੀ ਐਂ ਕਰਕੇ ਬਾਈ ਕੰਘਾ ਮਾਰ ਕੇ ਫਿਰ ਤੁਸੀਂ ਇਹ ਰੇਹ ਲਾਹੁਣੀ ਨਹੀਂ ਜੀ, ਵੀ ਰੇਹ ਲਾਹ ਲਓ ਕਿਤੇ। ਇਹਨੂੰ ਢੱਕ ਦਿਓ, ਹਫ਼ਤੇ ਵਾਸਤੇ ਢੱਕ ਦਿਓ। 5 ਦਿਨਾਂ ਤੁਹਾਨੂੰ ਪਤਾ ਲੱਗੂ ਵੀ ਰੇਹ ਤਿਆਰ ਆ। ਜਿਵੇਂ ਹੁਣ ਮੇਰੀ ਰੇਹ ਤਿਆਰ ਆ, ਪਰ ਫਿਰ ਵੀ ਇੱਕ ਹਫ਼ਤਾ ਆਪਾਂ ਇਹਨੂੰ ਢੱਕੀ ਰੱਖਾਂਗੇ। ਆ ਚੈੱਕ ਕਰੋ, ਗੰਡੋਏ ਵੜ ਗਏ ਨਾ ਥੱਲੇ ਥਾਂ ਪੋਲਾ ਕਰਕੇ, ਤੇ ਇਹਨਾਂ ਨੇ ਖਾਣ ਲੱਗ ਜਾਣਾ ਫੇਰ ਰੇਹ ਨੂੰ, ਤੇ ਨਾਲੇ ਥਾਂ ਪੋਲਾ ਹੋ ਜਾਂਦਾ ਜੀ ਤੇ ਦੁਬਾਰਾ ਐਕਟੀਵੇਟ ਹੋ ਜਾਂਦੇ। ਨਹੀਂ, ਇਹ ਉਵੇਂ ਬੈਠੇ ਰਹਿੰਦੇ ਆ। ਲਓ ਜੀ, ਸਾਰੇ ਥੱਲੇ ਹੋ ਗਏ ਗੰਡੋਏ। ਐਂ ਕਰਿਆ ਕਰੋ। ਧੰਨਵਾਦ।